ਹੋ ਹੁਣ ਉਹ ਅਬੋਹਰ ਵਿੱਚ ਪਹੁੰਚ ਕੇ ਨਤਮਸਤਕ ਹੋਏ ਨੇ ਔਰ ਜਿਹੜੇ ਹੈ ਉਹਨਾਂ ਦੇ ਦਰਸ਼ਕ।
ਗੁਰਦੁਆਰਾ ਸਾਹਿਬ ਪਹੁੰਚਣਗੇ।
ਅੱਜ ਜਿਹੜਾ ਹੈ ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਹੈ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਹੈ ਸਰਦਾਰ ਹਰਪ੍ਰੀਤ ਸਿੱਧੂ ਨੂੰ, ਔਰ ਉਹ ਅ, ਜਿਹੜਾ ਹੈ ਕਿ ਹਨੂੰਮਾਨ ਮੰਦਿਰ ਦੇ ਵਿੱਚ ਜਿਹੜਾ ਹੈ ਉਹ ਪਹੁੰਚ ਕੇ ਨਤਮਸਤਕ ਹੋਣਗੇ ਔਰ ਉਸ ਤੋਂ ਬਾਅਦ ਜਿਹੜਾ ਹੈ ਇਸ ਤੋਂ ਬਾਅਦ ਜਿਹੜਾ ਹੈ ਸਿੰਘ ਸਭਾ ਗੁਰਦੁਆਰਾ ਵੀ ਜਾਣਗੇ। ਹਰਪ੍ਰੀਤ ਸਿੱਧੂ ਜੋ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਗਏ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ, ਜ਼ਿਲ੍ਹਾ ਪ੍ਰਧਾਨ ਲੱਗਣ ਤੋਂ ਬਾਅਦ ਜਿਹੜਾ ਹੈ ਪਹਿਲੀ ਵਾਰ ਜਿਹੜਾ ਹੈ ਉਹ ਗੁਰਦ ਹਨੂੰਮਾਨ ਮੰਦਿਰ ਦੇ ਵਿੱਚ ਜਿਹੜਾ ਹੈ ਨਤਮਸਤਕ ਹੋਣਗੇ ਔਰ ਇਸ ਤੋਂ ਬਾਅਦ ਜਿਹੜਾ ਹੈ ਸਿੰਘ ਸਤਿ ਸ਼੍ਰੀ ਅਕਾਲ ਜੀ।
ਵੀਰ ਬਜਰੰਗ ਬਲੀ ਕੀ ਜੈ, ਵੀਰ ਬਜਰੰਗ ਬਲੀ ਕੀ ਜੈ, ਵੀਰ ਬਜਰੰਗ ਬਲੀ ਕੀ ਜੈ।
ਠੀਕ ਹੈ।
ਨੇ ਉਹਨਾਂ ਨਾਲ ਡਿਊਟੀ ਹੋਰ ਵੱਧ ਗਈ ਹੈ।
Thank you, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਹਰਪ੍ਰੀਤ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਹਰਪ੍ਰੀਤ ਜੀ, ਹਰਪ੍ਰੀਤ ਜੀ।
ਹਰਪ੍ਰੀਤ ਜੀ ਨੇ ਜੋ ਜ਼ਿਲ੍ਹਾ ਪ੍ਰਧਾਨ ਨਿਯੁਕਤ ਹੋਏ ਨੇ ਔਰ ਗੱਲਬਾਤ ਕਰਾਂਗੇ। ਉਹ ਇੱਕ ਵਾਰ ਜਿਹੜਾ ਹੈ ਨਤਮਸਤਕ ਹੋ ਰਹੇ ਨੇ ਹਨੂੰਮਾਨ ਜੀ ਦੇ ਮੰਦਿਰ ਤੇ, ਜਿਹੜਾ ਜ਼ਿਲ੍ਹਾ ਪ੍ਰਧਾਨ ਲੱਗਣ ਤੋਂ ਬਾਅਦ ਪਹਿਲੀ ਵਾਰ ਪਹੁੰਚੇ ਨੇ ਔਰ ਉਸ ਤੋਂ ਬਾਅਦ ਜਿਹੜਾ ਹੈ ਸਿੰਘ ਸਭਾ ਗੁਰਦੁਆਰੇ ਵੀ, ਗੁਰਦੁਆਰਾ ਸਾਹਿਬ ਵੀ ਪਹੁੰਚੇ ਨੇ।
ਸਵਾਗਤ ਜੀ ਪਹਿਲਾਂ ਤਾਂ
ਧੰਨਵਾਦ, ਧੰਨਵਾਦ ਜੀ, ਧੰਨਵਾਦ ਤੁਹਾਡਾ ਇੱਥੇ ਪ੍ਰੈਸ ਵਾਲਿਆਂ ਦਾ ਪਹੁੰਚਣ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਆ ਕੀ ਕਹਿਣਾ ਚਾਹੋਗੇ ਜੀ?
ਮੈਂ ਇਹੀ ਕਹਿਣਾ ਚਾਹੂੰਗਾ, ਜਿਹੜੀ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਪਹਿਲਾਂ ਤਾਂ ਸਾਰੀ ਲੀਡਰਸ਼ਿਪ ਦਾ, ਸਾਡੇ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਰਾਹੁਲ ਗਾਂਧੀ ਜੀ, ਪੰਜਾਬ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਤੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਮੈਨੂੰ ਇਹ ਜਿਹੜਾ ਮਾਣ ਬਖਸ਼ਿਆ ਪਾਰਟੀ ਵੱਲੋਂ ਔਰ ਜੋ ਜ਼ਿੰਮੇਵਾਰੀ ਉਹਨਾਂ ਨੇ ਦਿੱਤੀ ਉਹਨੂੰ ਮੈਂ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰੂੰਗਾ। ਸਾਰੀ ਪਾਰਟੀ ਨੂੰ, ਸਾਰੇ ਵਰਕਰਾਂ ਨੂੰ ਇਕੱਠੇ ਲੈ ਕੇ ਔਰ ਪਾਰਟੀ ਨੂੰ ਜ਼ਿਲ੍ਹੇ ਦੇ ਵਿੱਚ ਮਜ਼ਬੂਤ ਕਰਕੇ ਚਾਰੋਂ ਦੀਆਂ ਚਾਰੋਂ ਸੀਟਾਂ ਅਸੀਂ ਕਾਂਗਰਸ ਦੀ ਝੋਲੀ ਪਾਵਾਂਗੇ। ਇਹੀ ਮੇਰਾ ਮਿਸ਼ਨ ਹੈ, ਇਹੀ ਸਾਡਾ ਸਾਰਿਆਂ ਦਾ ਮਿਸ਼ਨ ਹੈ। ਇਹੀ ਬਾਲਾ ਜੀ ਤੋਂ ਅਸੀਂ ਅਰਦਾਸ ਕੀਤੀ ਹੈ ਬਾਲਾ ਜੀ ਅੱਗੇ ਵੀ ਸਾਨੂੰ ਇੱਕ ਸ਼ਕਤੀ ਬਖਸ਼ਣ ਕਿ ਅਸੀਂ ਚਾਰੋਂ ਦੀਆਂ ਚਾਰੋਂ ਸੀਟਾਂ ਜਿੱਤ ਕੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਈਏ।
ਕਿੰਨੇ ਸਾਲਾਂ ਬਾਅਦ ਪ੍ਰਧਾਨਗੀ ਜਿਹੜੀ ਆ ਕਾਂਗਰਸ ਨੇ ਅਬੋਹਰ ਨੂੰ ਸੌਂਪੀ ਹੈ ਜੀ, ਜ਼ਿਲ੍ਹਾ ਪ੍ਰਧਾਨਗੀ?
ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ ਦੀ ਮੇਰੇ ਮੇਰੇ ਹੋ ਗਏ ਹੋਣੇ ਆ।
ਅਠਾਈ ਅਠਾਈ ਕੁ ਸਾਲ ਹੋ ਗਏ ਮੈਨੂੰ ਲੱਗਦਾ ਹੈ ਨਾ ਜੀ, ਅਠਾਈ ਕੁ ਸਾਲ, ਦੋ ਦਸ਼ਕ ਹੋ ਗਏ। ਦੋ ਦਸ਼ਕ ਹੋ ਗਏ ਜੀ। ਠੀਕ ਹੈ ਜੀ। ਆ ਸਰ, ਅੱਜ ਦੇ ਜਿਹੜੇ ਬਿਹਾਰ ਚੁਣਾਵ ਆ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਬਿਹਾਰ ਚੁਣਾਵ ਆ ਜਿਹੜੇ, ਤੁਸੀਂ ਦੇਖਿਆ ਵੀ ਕਿੰਨੀ ਵੋਟਾਂ ਦੀ ਧਾਂਦਲੀ ਬੀਜੇਪੀ ਕਰ ਰਹੀ ਹੈ। ਰਾਹੁਲ ਗਾਂਧੀ ਜੀ ਨੇ ਜਿਹੜਾ ਇੱਕ ਬ੍ਰਾਜ਼ੀਲ ਦੀ ਮਾਡਲ ਜਦੋਂ ਉਹਦੀ ਵੋਟ ਦਿਖਾਤੀ ਇੱਥੇ, ਤਾਂ ਤੁਸੀਂ ਦੇਖੋ ਪੈਂਹਠ ਲੱਖ ਵੋਟ ਜਿਹੜੀ ਉੱਥੇ ਕੱਟੀ ਗਈ ਹੈ ਬਿਹਾਰ ਦੇ ਵਿੱਚ। ਤਾਂ ਇਸ ਦਾ ਜਿਹੜਾ ਬੀਜੇਪੀ ਇਲੈਕਸ਼ਨ ਕਮਿਸ਼ਨ ਆ, ਉਹ ਬੀਜੇਪੀ ਦੀ ਇੱਕ ਟੀਮ ਬਣ ਕੇ ਕੰਮ ਕਰ ਰਿਹਾ। ਤਾਂ ਤੁਸੀਂ ਉੱਥੇ ਇਨਸਾਫ ਦੀ ਕੀ ਉਮੀਦ ਕਰੋਗੇ? ਅਸੀਂ ਕੋਸ਼ਿਸ਼ ਕਰਾਂਗੇ ਵੀ ਪੰਜਾਬ ਦੇ ਵਿੱਚ ਇੱਕ ਇੱਕ ਵੋਟ ਲਿਸਟ ਚੈੱਕ ਕਰਕੇ ਤੇ ਅਸੀਂ ਇਸ ਦਾ ਧਿਆਨ ਰੱਖੀਏ ਵੀ ਇੱਥੇ ਕੋਈ ਜਿਹੜੀ ਨਜਾਇਜ਼ ਵੋਟ ਨਾ ਭੁਗਤੇ ਔਰ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਇੱਕ ਪਾਰਟੀ ਦੀ ਤਰ੍ਹਾਂ ਕੰਮ ਕਰ ਰਿਹਾ, ਉਹ ਚੀਜ਼ ਇੱਥੇ ਨਾ ਹੋਵੇ ਪੰਜਾਬ 'ਚ ਔਰ ਭਾਈਚਾਰਾ ਬਰਕਰਾਰ ਰਹੇ ਔਰ ਸਾਰੇ ਇਕੱਠੇ ਹੋ ਕੇ ਅਸੀਂ ਇੱਥੇ ਜਿਹੜੀ ਸ਼ਾਂਤੀ ਲਿਆ ਸਕੀਏ ਪੰਜਾਬ ਦੇ ਵਿੱਚ। ਜੋ ਅੱਜ ਹਾਲਾਤ ਬਣੇ ਪਏ ਆ, ਕਾਂਗਰਸ ਪਾਰਟੀ ਦੀ ਸਰਕਾਰ ਬਣਾ ਕੇ ਅਸੀਂ ਇਹ ਪੰਜਾਬ ਨੂੰ ਫਿਰ ਮੁੱਢ ਲੀਹਾਂ ਤੇ ਲੈ ਕੇ ਆਈਏ।
ਸ਼ੁਕਰੀਆ ਜੀ, ਬਹੁਤ ਬਹੁਤ ਵਧਾਈ ਹੈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜੋ ਪ੍ਰਧਾਨ ਚੁਣੇ ਗਏ ਹਰਪ੍ਰੀਤ ਜੀ, ਸਾਹਮਣੇ ਦੇਖ ਸਕਦੇ ਹੋ।
ਜੀ, ਜ਼ਿਲ੍ਹਾ ਪ੍ਰਧਾਨ ਲੱਗਣ ਤੋਂ ਬਾਅਦ ਹਰਪ੍ਰੀਤ ਸਿੱਧੂ ਜਿਹੜਾ ਹੈ ਉਹ ਪਹੁੰਚੇ, ਨਤਮਸਤਕ ਹੋਏ ਨੇ ਹਨੂੰਮਾਨ ਮੰਦਿਰ। ਔਰ ਇਸ ਤੋਂ ਬਾਅਦ ਜਿਹੜਾ ਹੈ ਸਿੰਘ ਸਭਾ ਗੁਰਦੁਆਰਾ ਸਾਹਿਬ ਵੀ
ਤੁਹਾਡੇ ਚਰਨ ਸਾਡੇ ਵਾਸਤੇ ਬੜੇ ਸ਼ੁਭ।
ਸਾਈਡ।
ਆ ਇੱਥੇ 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 ਬਾਤ ਇੱਥੇ ਪਾਓ ਜੀ।
ਇੱਕ ਮਿੰਟ ਦੇਖੋ।
ਗਰਗ ਸਾਹਿਬ, ਨਮਸਕਾਰ।
ਵਾਹ ਜੀ ਵਾਹ, ਵਾਹ ਜੀ। ਇਹ ਮਿਹਨਤ ਹੈ ਭਾਈ ਸਾਡੇ ਭਰਾ ਦੀ, ਤੁਹਾਡੀ ਸਾਰੀ ਟੀਮ ਦੀ ਮਿਹਨਤ ਹੈ।
ਪ੍ਰਧਾਨ ਗਾਇਬ ਨਹੀਂ ਹੁੰਦਾ।
Congress party, Congress party, Congress party. Harpreet Singh Sidhu, Harpreet Singh Sidhu.
ਕੀ ਕਹਿਣਾ ਚਾਹੋਗੇ ਜੀ? ਇੱਕ ਵਾਰੀ ਫਿਰ ਤੋਂ ਪੁੱਛ ਰਹੇ ਹਾਂ ਜੀ, ਸਾਡੇ ਹੋਰ ਪੱਤਰਕਾਰ ਸਾਥੀ ਨਾਲ ਹੈਗੇ ਨੇ।
ਮੈਂ ਪਹਿਲਾਂ ਤਾਂ ਧੰਨਵਾਦ ਕਰੂੰਗਾ ਤੁਹਾਡੇ ਪੱਤਰਕਾਰ ਭਰਾਵਾਂ ਦਾ, ਤੁਸੀਂ ਪਹੁੰਚੇ ਹੋ ਇੱਥੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇਹੀ ਕਹਿਣਾ ਚਾਹੂੰਗਾ ਜੀ ਵੀ ਜ਼ਿਲ੍ਹੇ ਦੇ ਵਿੱਚ ਸਾਰੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਇਕੱਠੇ ਲੈ ਕੇ, ਸੀਨੀਅਰਾਂ ਦਾ ਆਸ਼ੀਰਵਾਦ ਲੈ ਕੇ ਤੇ ਜਿਹੜੇ ਵਰਕਰਾਂ ਨੂੰ ਇਕੱਠੇ ਕਰਕੇ ਜ਼ਿਲ੍ਹੇ ਦੀਆਂ ਚਾਰੇ ਸੀਟਾਂ ਜਿੱਤ ਕੇ ਅਸੀਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ। ਇਹੀ ਮਿਸ਼ਨ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਬਣੇ, ਮੁੜ ਅਸੀਂ ਲੀਹਾਂ ਤੇ ਲੈ ਕੇ ਆਈਏ ਜੀ ਪੰਜਾਬ ਨੂੰ।
ਠੀਕ ਹੈ ਸਰ, thank you ਜੀ। ਆਪ ਦੀਪਕ ਗਰਗ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਇਹ ਸੋਚਦਾ ਹਾਂ ਵੀ ਹਰਪ੍ਰੀਤ ਦੀ ਸਾਰੀ ਟੀਮ ਜਿਹੜੀ ਕਿ ਲੰਬੇ ਸਮੇਂ ਤੋਂ ਬਾਈ ਹਰਪ੍ਰੀਤ ਨਾਲ ਮਿਹਨਤ ਕਰ ਰਹੀ ਹੈ, ਕਿਉਂਕਿ ਹਰਪ੍ਰੀਤ ਨੇ ਉਸ ਟਾਈਮ ਅਬੋਹਰ ਦੀ ਵਾਗਡੋਰ ਸੰਭਾਲੀ ਸੀ ਜਦੋਂ ਵੱਡੇ ਘਰਾਣੇ ਕਾਂਗਰਸ ਨੂੰ ਛੱਡ ਗਏ ਸੀ, ਪਿੱਠ 'ਚ ਛੁਰਾ ਮਾਰ ਕੇ ਤੇ ਹੋਰ ਪਾਰਟੀ ਵੱਲ ਚਲੇ ਗਏ ਸੀ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਾਰੇ ਹੀ ਅਬੋਹਰ ਦੇ ਸਾਥੀਆਂ ਨੂੰ, ਉਹਨਾਂ ਟੀਮ ਨੂੰ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਾਂਗਰਸ ਪਾਰਟੀ ਨੇ ਕਿਰਪਾ ਕੀਤੀ, ਬਲਾਕ ਪ੍ਰਧਾਨ ਬਣਾਇਆ, ਇਹਨਾਂ ਨੇ ਮਿਹਨਤ ਕੀਤੀ, ਅੱਜ ਇਹ ਜ਼ਿਲ੍ਹਾ ਪ੍ਰਧਾਨ ਚੁਣੇ ਜਾ ਚੁੱਕੇ ਹੈ। ਇਕੱਲੇ ਐਵੇਂ ਨਹੀਂ ਵੀ ਕਿ ਇੱਕ ਬੰਦੇ ਦੀ ਸਿਫਾਰਿਸ਼ ਨਾਲ ਚੁਣੇ ਜਾ ਚੁੱਕੇ ਹੈ। ਇੱਥੇ ਸਾਡੇ ਆਬਜ਼ਰਵਰ ਏ ਆਈ ਸੀ ਸੀ ਦੇ ਚੇਲਾ ਕੁਮਾਰ ਜੀ ਇੱਥੇ ਲੰਬਾ ਸਮਾਂ ਬਤੀਤ ਕਰਕੇ ਸਾਰੇ ਵਰਕਰਾਂ ਨੂੰ ਪੁੱਛ ਕੇ ਕੌਣ ਬੰਦਾ ਕਾਬਲ ਹੈ, ਕੌਣ ਮਿਹਨਤ ਕਰ ਰਿਹਾ ਹੈ, ਉਹ ਸਾਰੀ ਚੀਜ਼ਾਂ ਦਾ ਐਨਾਲਿਸਿਸ ਕਰਕੇ ਹਰਪ੍ਰੀਤ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਬਣੇ ਹੈ। ਸਾਨੂੰ ਬੜੀ ਖੁਸ਼ੀ ਹੈ ਇਸ ਚੀਜ਼ ਦੀ ਵੀ ਸਾਡਾ ਆਮ ਵਰਕਰ, ਆਮ ਭਰਾ ਥੱਲੋਂ ਉੱਠ ਕੇ ਬਲਾਕ ਪ੍ਰਧਾਨ ਬਣ ਕੇ ਜ਼ਿਲ੍ਹਾ ਪ੍ਰਧਾਨ ਬਣਿਆ, ਜੋ ਕਿ ਬਹੁਤ ਘੱਟ ਹੋਇਆ ਇਹ, ਤੇ ਅਬੋਹਰ ਨੂੰ ਬੜੇ ਲੰਬੇ ਸਮੇਂ ਬਾਅਦ ਇਹ ਸੌਗਾਤ ਮਿਲੀ ਹੈ। ਮੈਂ ਵਧਾਈ ਦੇਣਾ ਚਾਹੁੰਦਾ ਹਰਪ੍ਰੀਤ ਨੂੰ, ਸਾਰੇ ਇਹਨਾਂ ਪਰਿਵਾਰ ਨੂੰ, ਸਾਰੀ ਟੀਮ ਨੂੰ। ਹੁਣ ਮੈਨੂੰ ਉਮੀਦ ਹੈ ਵੀ ਇਹ ਡਟ ਕੇ ਪੂਰੇ ਜ਼ਿਲ੍ਹੇ ਵਿੱਚ ਕੰਮ ਕਰਕੇ ਚਾਰੋਂ ਚਾਰੋਂ ਸੀਟਾਂ ਕਾਂਗਰਸ ਪਾਰਟੀ ਝੋਲੀ ਪਾਉਣਗੇ ਤੇ ਰਾਜਾ ਵੜਿੰਗ ਜੀ ਦੀ ਉਮੀਦਾਂ ਖਰੇ ਉਤਰਨਗੇ।
ਠੀਕ ਹੈ ਸਰ, ਧੰਨਵਾਦ ਜੀ।
ਵਧਾਈ ਵਧਾਈ।
ਹਾਂ ਨਾ ਤੋਂ ਪੱਗ ਲੈ ਲਈ ਬਾਈ।
ਵਧਾਈ ਮੰਗ ਲੈਣ ਤੋਂ ਵਾਲੀ।
ਪੱਗ ਲੈ ਲੈ।
ਰਾਮ ਰਾਮ ਵਧਾਈ, ਓ ਰਾਮ ਰਾਮ ਵਧਾਈ, ਰਾਮ ਰਾਮ ਵਧਾਈ।
ਜੀ ਦਾ ਜਿਹੜਾ ਸਵਾਗਤ ਬੜੇ ਜੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਹੈ। ਜ਼ਿਲ੍ਹਾ ਪ੍ਰਧਾਨ ਬਣੇ ਕਾਂਗਰਸ ਦੇ, ਉਹਨਾਂ ਦਾ ਸਵਾਗਤ ਜਿਹੜਾ ਹੈ ਬੜੇ ਹੀ ਜ਼ੋਰਦਾਰ ਤਰੀਕੇ ਨਾਲ ਸ਼੍ਰੀ ਬਾਲਾ ਜੀ ਧਾਮ ਦੇ ਤਰਫੋਂ ਕੀਤਾ ਜਾ ਰਿਹਾ ਹੈ ਤੇ ਸ਼੍ਰੀ ਬਾਲਾ ਜੀ ਧਾਮ ਤੇ ਮੱਥਾ ਟੇਕਣ ਤੋਂ ਬਾਅਦ ਹੀ ਉਹਨਾਂ ਨੇ ਇਸ ਦੀ ਜਿਹੜੀ ਸ਼ੁਰੂਆਤ ਕੀਤੀ ਹੈ।
ਵਾਸਤੇ ਬੜੇ ਭਾਗਸ਼ਾਲੀ ਨੇ।
ਹਾਂ, ਪਰਲੇ ਉੱਤੋਂ ਦੀ। ਹਾਂ, ਸਾਰੀ ਰੋਡ ਤੈਅ ਕਰੋ।
ਆਪਣੇ ਨਾਲ ਮੌਜੂਦ ਨੇ ਸਰਦਾਰ ਬਲਦੇਵ ਸਿੰਘ, ਰਿਟਾਇਰ ਐਸਡੀਓ, ਔਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਜਿਹੜਾ ਅੱਜ ਹਰਪ੍ਰੀਤ ਸਿੱਧੂ ਸਿੰਘ ਸਿੱਧੂ ਨੂੰ ਜਿਹੜਾ ਹੈ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਹੈ, ਉਸ ਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਕਾਂਗਰਸ ਪਾਰਟੀ ਨੇ ਬਹੁਤ ਹੀ ਵਧੀਆ ਮਿਹਨਤੀ, ਇਮਾਨਦਾਰ ਤੇ ਸਾਥੀ ਨੂੰ, ਨੌਜਵਾਨ ਸਾਥੀ ਨੂੰ ਜਿਹੜਾ ਜ਼ਿਲ੍ਹਾ ਪ੍ਰਧਾਨ ਬਣਾਇਆ ਹੈ, ਇਹਦੇ ਨਾਲ ਕਾਂਗਰਸ ਪਾਰਟੀ ਹੋਰ ਮਜ਼ਬੂਤ ਹੋਊਗੀ ਤੇ ਸਾਰੇ ਜਿਹੜੇ ਹੈਗੇ ਆ, ਮਤਲਬ ਜਿੰਨੇ ਵੀ ਕਾਂਗਰਸ ਪਾਰਟੀ ਦੇ ਵਰਕਰ ਆ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਤੇ ਮਤਲਬ ਪਾਰਟੀ ਨੂੰ ਮਜ਼ਬੂਤ ਕਰਨ ਵੱਲ ਹਰਪ੍ਰੀਤ ਸਿੰਘ ਸਿੱਧੂ ਜਿਹੜੇ ਆ ਬਹੁਤ ਵਧੀਆ ਰੋਲ ਨਿਭਾਉਣਗੇ।
ਠੀਕ ਹੈ ਜੀ, ਠੀਕ ਹੈ ਜੀ।
ਗੱਲਬਾਤ ਕਰਾਂਗੇ। ਪਹੁੰਚੇ ਨੇ, ਉਹਨਾਂ ਦਾ ਜਿਹੜਾ ਉਹਨਾਂ ਦੇ ਪਿਆਰੇ ਨਾਮ ਦੇ ਚੌਕ ਨਹੀਂ ਜਾਣਾ, ਚਾਹਣ ਵਾਲੇ ਨੇ, ਉਹਨਾਂ ਵੱਲੋਂ ਪਿਆਰ ਇਜ਼ਹਾਰ ਕੀਤਾ ਜਾ ਰਿਹਾ ਔਰ ਉਹਨਾਂ ਵੱਲੋਂ ਵਧਾਈ ਦਿੱਤੀ ਜਾ ਰਹੀ ਹੈ ਔਰ ਨਹੀਂ ਮਿਲਣਾ ਪਿਓ ਵੱਲੋਂ ਜਿਹੜਾ ਹੈ ਟੋਪੀ ਦਿੱਤੀ ਜਾ ਰਹੀ ਹੈ ਆਪਣੇ ਬੇਟੇ ਨੂੰ।
ਆਪਣੇ ਫਾਦਰ ਨਾਲ ਮਿਲ ਕੇ ਭਾਵੁਕ ਹੋ ਗਏ।
ਮੁਬਾਰਕਾਂ ਜੀ, ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਕਹਿਣਾ ਚਾਹੋਗੇ ਅੱਜ ਬਾਪੂ ਜੀ?
ਔਰ ਸਤਿ ਸ਼੍ਰੀ ਅਕਾਲ ਜੀ, ਆਪਣੇ ਨਾਲ ਮੌਜੂਦ ਨੇ ਅਹ, ਗਣਸ਼ਾਮ ਜੀ। ਹਾਂਜੀ ਸਰ ਜੀ, ਜਿਹੜਾ ਅੱਜ ਹਰਪ੍ਰੀਤ ਸਿੰਘ ਸਿੱਧੂ ਜੀ ਨੇ ਜਿਹੜਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਹਾਈ ਕਮਾਂਡ ਵੱਲੋਂ, ਔਰ ਕੀ ਕਹਿਣਾ ਚਾਹੋਗੇ ਇਹਦੇ ਸੰਬੰਧੀ?
ਮੈਂ ਆਹ ਹੀ ਕਹਿਣਾ ਚਾਹੂੰਗਾ ਵੀ ਕਾਂਗਰਸ ਪਾਰਟੀ ਨੇ ਇੱਕ ਮਿਹਨਤੀ ਬੰਦੇ ਨੂੰ ਕਾਂਗਰਸ ਪਾਰਟੀ ਨੇ ਡਿਸਟ੍ਰਿਕਟ ਫਾਜ਼ਿਲਕਾ ਦਾ ਪ੍ਰੈਜ਼ੀਡੈਂਟ ਚੁਣਿਆ, ਤਾਂ ਕਿ ਕਾਂਗਰਸ ਪਾਰਟੀ ਦੇ ਵਿੱਚ ਚੰਗੀ ਤਰ੍ਹਾਂ ਮਿਹਨਤ ਹੋ ਸਕੇ, ਚੰਗੀ ਤਰ੍ਹਾਂ ਟੀਮਾਂ ਬਣ ਸਕੇ ਤੇ ਅੱਗੇ ਆਉਣ ਵਾਲਾ ਟਾਈਮ ਜਿਹੜੀ ਚਾਰ ਸੀਟਾਂ ਹੈਗੀ ਹੈ, ਉਹ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਪਾ ਸਕੀਏ।
ਠੀਕ ਹੈ ਜੀ।
ਔਰ ਆਪਣੇ ਨਾਲ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਪਿਤਾ ਜੀ ਨਾਲ ਔਰ ਸਰਦਾਰ ਕੁਲਦੀਪ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਫਾਦਰ ਸਾਹਿਬ ਨੇ ਪ੍ਰਧਾਨ ਜੀ ਜਲਾਲਾਬਾਦ।
ਔਰ ਤੁਹਾਡੇ ਅੱਜ ਬੇਟਾ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ ਕਾਂਗਰਸ ਪਾਰਟੀ ਵੱਲੋਂ, ਕੀ ਕਹਿਣਾ ਚਾਹੋਗੇ ਜੀ ਆਪਾਂ?
ਬਸ ਸਾਰੇ ਰਲ ਮਿਲ ਕੇ ਟਪਾ ਲਾਂਗੇ, ਚੰਗੀ ਗੱਲ ਹੈ। ਜੋ ਮਹਾਰਾਜ ਨੇ ਦਿੱਤੀ ਆ, ਪਾਰਟੀ ਨੇ ਦਿੱਤੀ ਹੈ ਜੋ ਜ਼ਿੰਮੇਵਾਰੀ, ਉਹ ਨਿਭਾਵਾਂਗੇ, ਇਮਾਨਦਾਰੀ ਨਾਲ ਨਿਭਾਵਾਂਗੇ,
ਹਾਂਜੀ ਹਾਂਜੀ
ਉਹਦੇ ਜੀ ਆ ਕੋਲ ਹੀ ਖੜੇ ਨੇ।
ਪੂਰੇ ਕਿਸੇ ਵਿਤਕਰੇ ਬਗੈਰ
ਭਾਵੁਕ ਹੋ ਗਏ ਨੇ, ਭਾਵੁਕ ਹੋ ਗਏ ਨੇ। ਇਹਨਾਂ ਨੂੰ ਚਾਅ ਚੜ੍ਹੇ। ਜਦੋਂ ਪੁੱਤ ਜਵਾਨ ਹੁੰਦਾ ਹੈ, ਅਗਾਂਹ ਜਾਂਦਾ ਹੈ, ਤਾਂ ਕੁਦਰਤੀ ਗੱਲ ਹੈ, ਮਾਪਿਆਂ ਨੂੰ ਖੁਸ਼ੀ ਹੁੰਦੀ ਹੈ, ਸੱਜਣਾ ਮਿੱਤਰਾਂ ਨੂੰ ਖੁਸ਼ੀ ਹੁੰਦੀ ਹੈ, ਯਾਰਾਂ ਦੋਸਤਾਂ ਨੂੰ ਖੁਸ਼ੀ ਹੁੰਦੀ ਹੈ। ਸਾਰਿਆਂ ਦੇ ਚਿਹਰੇ ਤੇ ਤੁਸੀਂ ਨੂਰ ਵੇਖੋ ਯਾਰ, ਕਮਾਲ ਹੀ ਹੈ। ਅਬੋਹਰ ਦੇ ਵਿੱਚ ਪਹਿਲੀ ਵਾਰੀ ਆਮ ਘਰ ਦਾ ਮੁੰਡਾ ਆਮ ਘਰ ਦਾ ਮੁੰਡਾ ਜਿਹੜਾ ਉਹ ਜ਼ਿਲ੍ਹੇ ਦਾ ਪ੍ਰਧਾਨ ਬਣਿਆ, ਹਰਪ੍ਰੀਤ ਸਿੱਧੂ।
ਬਿਲਕੁਲ।
ਸੁਖਜਿੰਦਰ ਸਿੰਘ ਜੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਮੇਰੇ ਤੇ ਵਿਸ਼ਵਾਸ ਜਤਾਇਆ। ਔਰ ਸਭ ਤੋਂ ਪਹਿਲਾਂ ਮੇਰੀ ਜ਼ਿਲ੍ਹੇ ਦੀ ਲੀਡਰਸ਼ਿਪ, ਜਿਹੜੇ ਸੀਨੀਅਰ ਸਾਰੇ ਖੜੇ ਆ, ਡਾਕਟਰ ਸਾਹਿਬ ਖੜੇ ਹੈਗੇ ਆ, ਨੱਥੂ ਰਾਮ ਜੀ ਖੜੇ ਹੈਗੇ ਆ, ਭੱਟੀ ਸਾਹਿਬ ਹੈਗੇ ਆ, ਜਿੰਨੇ ਵੀ ਸਾਰੀ ਲੀਡਰਸ਼ਿਪ ਹੈਗੀ ਹੈ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਵੀ ਮੈਨੂੰ ਇਹ ਜ਼ਿਲ੍ਹਾ ਪ੍ਰਧਾਨ ਬਣਾ ਕੇ ਮਾਣ ਬਖਸ਼ਿਆ।
ਨੱਥੂ ਰਾਮ।
ਔਰ ਮੈਂ ਪਾਰਟੀ ਨੂੰ ਸਾਰੀ ਨੂੰ ਇਕੱਠੀ ਲੈ ਕੇ, ਲੀਡਰਸ਼ਿਪ ਨੂੰ, ਵੱਡਿਆਂ ਦਾ, ਸੀਨੀਅਰ ਦਾ ਸਹਿਯੋਗ, ਆਸ਼ੀਰਵਾਦ ਲੈ ਕੇ ਔਰ ਸਾਰਿਆਂ ਨੂੰ ਨਾਲ ਲੈ ਕੇ, ਐਮਪੀ ਸਰਦਾਰ ਸ਼ੇਰ ਸਿੰਘ ਘੁਬਾਇਆ, ਸਾਰਿਆਂ ਨੂੰ ਨਾਲ ਲੈ ਕੇ ਪਾਰਟੀ ਨੂੰ ਮਜ਼ਬੂਤ ਕਰਨ ਦਾ ਅਸੀਂ ਕੰਮ ਕਰਾਂਗੇ ਔਰ ਸਾਰੀ ਲੀਡਰਸ਼ਿਪ ਦੀ ਗਾਈਡੈਂਸ 'ਚ ਹੀ ਚੱਲਾਂਗੇ ਤੇ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਚਾਰੋਂ ਦੀਆਂ ਚਾਰੋਂ ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਅਸੀਂ ਪਾ ਸਕਾਂਗੇ।
ਡਾਕਟਰ ਸਾਹਿਬ, ਇੱਕ ਨੌਜਵਾਨ ਆਗੂ ਨੂੰ ਜਿਹੜਾ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਬਣਾਇਆ, ਤੁਹਾਨੂੰ ਕਿਵੇਂ ਲੱਗਦਾ ਹੈ ਜ਼ਿਲ੍ਹੇ ਦੇ ਵਿੱਚ?
ਬਹੁਤ ਫੈਸਲਾ ਹੈ। ਦੇਖੋ, ਇਹ ਰਾਹੁਲ ਗਾਂਧੀ ਜੀ ਦੀ ਨੀਤੀ ਹੈ ਵੀ ਨੌਜਵਾਨ ਅਹ, ਜਿਹੜੇ ਸਾਥੀ ਨੇ ਉਹਨਾਂ ਨੂੰ ਅੱਗੇ ਲਿਆ ਕੇ ਮੌਕਾ ਦੇਣਾ ਚਾਹੀਦਾ ਹੈ, ਕਿਉਂਕਿ ਹੁਣ ਜਿਹੜਾ ਹੈ ਸਮੇਂ 'ਚ ਕਾਫੀ ਬਦਲਾਅ ਆ ਗਿਆ। ਜਿਹੜੀ ਕਨਵੈਨਸ਼ਨਲ ਲੀਡਰਸ਼ਿਪ ਹੁੰਦੀ ਸੀ, ਉਦੋਂ ਪਰਿਵਾਰਵਾਦ ਹੁੰਦਾ ਸੀ ਤੇ ਪਰਿਵਾਰਵਾਦ ਦਾ ਜਿਹੜਾ ਖਮਿਆਜਾ ਅਬੋਹਰ ਨੇ ਬਹੁਤ ਭੁਗਤਿਆ ਹੈ। ਮੈਂ ਤਾਂ ਸਮਝਦਾ ਅਬੋਹਰ ਨੇ ਨਹੀਂ, ਸਾਰੀ ਕਾਂਗਰਸ ਨੇ ਭੁਗਤਿਆ ਹੈ, ਜਿਹੜੀ ਅੱਜ ਕਾਂਗਰਸ ਦੀ ਇਹ ਪੋਜੀਸ਼ਨ ਹੋ ਗਈ। ਸੋ ਬੜਾ it is a wise decision and keeping in view his performance as a block Congress president, party has reposed confidence on me, on him, and uh, I think all congressmen, leave aside senior leadership to last worker, all will cooperate with him. And as he has told everybody that we will win all four seats. ਔਰ ਮੈਂ ਸਾਰੇ ਸਾਥੀਆਂ ਨੂੰ ਵੀ ਅੱਜ ਗੁਜ਼ਾਰਿਸ਼ ਕਰੂੰਗਾ ਵੀ ਸਮਾਂ ਬਹੁਤ ਥੋੜਾ ਰਹਿ ਗਿਆ ਔਰ ਸਾਰੀਆਂ ਚੀਜ਼ਾਂ ਨੂੰ, ਇਹ ਜਿਹੜਾ ਭੈ ਦੀ ਔਰ ਡਰ ਦੀ ਰਾਜਨੀਤੀ ਹੈ, ਉਸ ਤੋਂ ਇਹ ਖਾਸ ਕਰਕੇ ਹੋਰ ਸ਼ਹਿਰ ਨੂੰ ਕੱਢਣ ਦੀ ਜ਼ਰੂਰਤ ਹੈ। ਮੈਨੂੰ ਤਾਂ ਭੈ ਹੈ ਨਹੀਂ, ਮੈਂ ਤਾਂ ਇਹਨਾਂ ਦਾ ਕੱਢਿਆ ਹੋਇਆ ਹੈਗਾ, ਪਰ ਜਿਹੜਾ ਆਮ ਆਦਮੀ, ਆਮ ਪਾਰਟੀ ਵਰਕਰ ਸੀ, ਜਿਹੜਾ ਬਹੁਤ ਟੈਰਰ ਚ ਜੀ ਰਿਹਾ ਸੀ, ਸ਼ਾਇਦ ਹੁਣ ਉਹਨੂੰ ਨਵਾਂ ਅਹ, ਹਵਾ 'ਚ ਸਾਹ ਲੈਣ ਦਾ ਮੌਕਾ ਮਿਲੂਗਾ ਔਰ ਆਪਣੇ ਸਾਰੇ ਸਾਥੀਆਂ ਨੂੰ ਮਜ਼ਬੂਤੀ ਨਾਲ ਜਿਵੇਂ ਪਾਰਟੀ ਦੇ ਪ੍ਰੋਗਰਾਮ ਹੋਣਗੇ, ਬੂਥ ਲੈਵਲ ਤੋਂ ਲੈ ਕੇ ਉੱਪਰ ਤੱਕ, ਕਨਸਟੀਚੁਐਂਸੀ ਲੈਵਲ ਤੱਕ ਸਾਰਿਆਂ ਨੂੰ ਮਜ਼ਬੂਤ ਕਰਾਂਗੇ।
ਠੀਕ ਹੈ
ਮੈਂ ਦੁਬਾਰਾ ਫਿਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਸਾਡੇ ਕੋਆਰਡੀਨੇਟਰ ਦੀਪਕ ਗਰਗ ਜੀ ਦਾ, ਇਹ ਮੇਰਾ ਅਜ਼ੀਜ਼ ਹੈ, ਮੇਰੇ ਨਾਲ ਇਹਨੇ ਗਿੱਦੜਬਾਹਾ ਇਲੈਕਸ਼ਨ ਪਾਰਲੀਮੈਂਟ 'ਚ ਕੰਮ ਕੀਤਾ, ਇਹਦਾ ਵੀ ਮੈਂ ਬੜਾ ਅਹ, ਧੰਨਵਾਦ ਕਰਦਾ ਵੀ ਇਹਨੇ ਸਮਾਂ ਕੱਢ ਕੇ ਪਿਛਲੇ ਇੱਕ ਮਹੀਨੇ ਸਾਰੇ ਕਾਂਗਰਸ ਪਾਰਟੀ ਦੇ ਵਰਕਰਸ ਨੂੰ, ਬਲਾਕ ਪ੍ਰਧਾਨ ਨੂੰ, ਸਾਰਿਆਂ ਨੂੰ ਤਾਲਮੇਲ ਕਰਕੇ ਅੱਜ ਇਹ ਖੁਸ਼ੀ ਦੇ ਮੁਕਾਮ 'ਚ ਇੱਕ ਨੌਜਵਾਨ ਨੂੰ ਜ਼ਿੰਮੇਵਾਰੀ ਸੌਂਪੀ ਹੈ। ਤੇ ਗਰਗ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕ। Thank you.
doctor ਸਾਹਿਬ, ਤੁਸੀਂ ਬਹੁਤ ਕਾਂਗਰਸ ਦੇ ਪੁਰਾਣੇ ਰਹੇ ਹੋ, ਕਿੰਨੇ ਸਾਲਾਂ ਬਾਅਦ ਮਤਲਬ ਇੱਕ ਜ਼ਿਲ੍ਹਾ ਪ੍ਰਧਾਨਗੀ ਜਿਹੜੀ ਆ ਅਬੋਹਰ ਨੂੰ ਮਿਲੀ ਹੈ ਜੀ?
ਨਹੀਂ, ਐਸਾ ਹੈ, ਮੈਂਨੇ ਪਹਿਲਾਂ ਵੀ ਤੁਹਾਨੂੰ ਕਿਹਾ ਹੈ ਵੀ ਧਰਮਿੰਦਰ ਇਹ ਇੱਕ ਪਰਿਵਾਰ ਦਾ ਕਾਬਿਜ਼ ਰਹੀ ਪਾਰਟੀ, ਤੇ ਜੋ ਵੀ ਚਾਹੇ ਉਹ ਆਪ ਬਣੇ ਹੋਣ ਜਾਂ ਕਿਸੇ ਨੂੰ ਬਣਾਇਆ ਹੋਵੇ, it was their pocket borrow ਕਹਿੰਦੇ ਅੰਗਰੇਜ਼ੀ 'ਚ, ਜੇਬੀ ਪਾਰਟੀ ਸੀ। ਹੁਣ ਜਿਹੜਾ ਹੈ ਇੱਕ ਨੌਜਵਾਨ ਨੂੰ ਮੌਕਾ ਦੇ ਕੇ, ਖਾਸ ਕਰਕੇ ਜਿਹੜਾ ਨੌਜਵਾਨ ਵਰਗ ਖੜਾ ਹੈ ਅੱਜ, ਇਹਨਾਂ ਨੂੰ ਇਸ ਗੱਲ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਹੈ ਵੀ ਅਗਰ ਹਰਪ੍ਰੀਤ ਸਿੰਘ ਬਣ ਸਕਦਾ, ਕੱਲ੍ਹ ਨੂੰ ਉਹ ਵੀ ਬਣ ਸਕਦੇ ਹੈ ਔਰ ਬਣਾਵਾਂਗੇ। ਔਰ ਕਿਉਂਕਿ ਇਹਦੀ ਮੈਂ ਪਿਛਲੇ ਚਾਰ ਸਾਲ ਦੀ ਪਰਫਾਰਮੈਂਸ ਨੂੰ ਦੇਖਦੇ ਹੋਇਆ, ਇਹਨੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਡਰ ਤੋਂ, ਬਿਨਾਂ ਪਾਰਟੀ ਦੀ ਜੋ ਪਾਲਿਸੀਜ਼ ਆਈਆਂ, ਜੋ ਪ੍ਰੋਗਰਾਮ ਆਇਆ, ਇਹਨੇ ਇਨ ਬਿਨ ਅਬੋਹਰ ਹਲਕੇ ਦੇ ਅੰਦਰ ਐਜ਼ ਏ ਬਲਾਕ ਪ੍ਰੈਜ਼ੀਡੈਂਟ ਲਾਗੂ ਕੀਤਾ। ਸੋ ਮੈਂ ਇਹਨੂੰ ਪਹਿਲਾਂ ਹੀ ਇਸ ਗੱਲ ਦੀ ਮੁਬਾਰਕਬਾਦ ਦੇ ਚੁੱਕਿਆ, you are doing the best. ਸੋ ਮੈਂ ਕਾਮਨਾ ਕਰਦਾ ਵੀ ਆਉਣ ਵਾਲੇ ਸਮੇਂ ਦੇ ਅੰਦਰ ਕਾਂਗਰਸ ਹੋਰ ਮਜ਼ਬੂਤੀ ਨਾਲ ਇੱਥੋਂ ਉੱਭਰ ਕੇ ਆਵੇਗੀ। ਅੱਜ ਜਿਹੜੇ ਨੌਜਵਾਨ ਸਾਥੀ ਅੱਜ ਪੁਰਾਣੇ ਚਿਹਰੇ ਦੇਖ ਰਹੇ ਆ, ਸਾਰਿਆਂ ਦੇ ਖੁਸ਼ੀ ਦੀ ਲਹਿਰ ਹੈ। ਗੱਕੜ ਸਾਹਿਬ ਹੈ, ਆਪਣੇ ਐਸਪੀ ਸਾਹਿਬ ਹੈ, ਘਨਸ਼ਾਮ ਹੈ, ਸਾਰੇ ਸਾਥੀ ਅੱਜ ਆਏ ਹੈ। ਸੋ ਮੈਨੂੰ ਬੜੀ ਵਾਰਦਿਕ ਮਨੋਂ ਖੁਸ਼ੀ ਹੈ। I made it. ਮੈਂ ਅੱਜ ਬਹੁਤ ਬਿਜ਼ੀ ਸੀਗਾ ਆ, ਮੈਂ ਧਰਮਿੰਦਰ ਨੂੰ ਤਾਂ ਮਿਲਿਆ ਹੀ ਸੀਗਾ। ਮੈਂ ਕਿਹਾ ਵੀ ਮੈਂ, ਮੈਨੂੰ ਕਹਿੰਦਾ ਜੀ ਪ੍ਰਧਾਨ ਜੀ ਆ ਰਹੇ ਆ ਉਹਦਾ ਲੈਣ, ਮੈਂ ਕਿਹਾ ਵੀ ਮੈਂ ਉਹਨੂੰ ਮੁਬਾਰਕਬਾਦ ਦੇ ਕੇ ਜ਼ਰੂਰ ਜਾਊਂਗਾ।
ਓਕੇ ਜੀ, ਮੁਬਾਰਕਾਂ ਬਹੁਤ ਬਹੁਤ।
ਹਾਂ,
ਠੀਕ ਹੈ ਜੀ ਸਿੱਧੂ ਸਾਹਿਬ, ਬਹੁਤ ਬਹੁਤ ਮੁਬਾਰਕਾਂ।
ਦੇਖ ਸਾਰਾ ਸਟਾਫ ਹੈ, ਇਹ ਕਿਹੜੇ ਪੁਰਾਣਾ ਲਾਰੇ ਨਾ ਰਹੋ।
ਬਹੁਤ ਬਹੁਤ ਵਧਾਈ ਜੀ, ਬਹੁਤ ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਪਾਰਟੀ ਦੇ ਵੱਲੋਂ ਜਿਹੜਾ ਹੈ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ ਉਹਨਾਂ ਨੂੰ ਔਰ ਜਿਹੜਾ ਹੈ ਨਤਮਸਤਕ ਹੋਏ ਨੇ।
ਭਾਈ
ਇੱਕ ਮਿੰਟ ਮੋਬਾਈਲ ਫੜੋ ਯਾਰ, ਮੈਂ ਮੋਬਾਈਲ ਫੜੋਗੇ?
ਬਸ ਚੱਲਦੇ ਹਾਂ ਆਪਾਂ।
ਮਾੜਾ ਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਕਹਿਣਾ ਚਾਹੋਗੇ ਤੁਹਾਡੇ ਵੱਡੇ ਬਾਈ ਨੂੰ ਜਿਹੜਾ ਅਹੁਦਾ ਮਿਲਿਆ ਉਸ ਦੇ ਸੰਬੰਧੀ?
ਮੈਂ ਸਮੁੱਚੀ ਕਾਂਗਰਸ ਪਾਰਟੀ ਦਾ, ਸਾਡੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਨੇਕ ਦਿਲ ਇਨਸਾਨ, ਮਿਹਨਤਕਸ਼, ਜਿਹਨੇ ਰਾਤ ਦਿਨ ਕਿਸੇ ਭੈ ਤੋਂ ਨਹੀਂ, ਕਿਸੇ ਲਾਲਚ ਤੋਂ ਨਹੀਂ, ਪਾਰਟੀ ਲਈ ਮਿਹਨਤ ਕੀਤੀ ਹੈ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ, ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਅਬੋਹਰ ਏਰੀਏ, ਸਾਰਿਆਂ ਨੂੰ ਸਾਨੂੰ ਬਹੁਤ ਖੁਸ਼ੀ ਹੈ। ਇੱਕ ਬਹੁਤ ਵਧੀਆ ਇਨਸਾਨ ਨੂੰ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਲਾਇਆ। ਬਹੁਤ ਬਹੁਤ ਧੰਨਵਾਦ ਸਾਰੀ ਲੀਡਰਸ਼ਿਪ ਦਾ ਮੈਂ ਦੁਬਾਰਾ ਕਰਦਾ, ਧੰਨਵਾਦ ਜੀ।
ਇੱਧਰ ਬਾਈ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਪ੍ਰਧਾਨ ਹੀ ਆ, ਜਵਾਨ ਕਿਹੜੇ ਤੋਂ ਹੈਗਾ?
ਬੋਲੋ ਯਾਰ, ਜਨਰਲ ਸਕੱਤਰ ਬੰਦਾ।
ਸਾਰੀ ਸਾਰੀ ਭੇੜੀ ਕਰਕੇ ਪਕੜ ਕੇ ਕੱਢ ਦਿਓ। ਉਹਨੇ ਕੱਢ ਕੇ ਸਾਰੀ ਭੇੜੀ ਕਰਕੇ ਪਕੜ ਕੇ ਕੱਢ ਉਹ ਬਟਲਾ ਜੀ, ਉਹ ਸਾਰੀ ਭੇੜੀ ਕਰਕੇ ਪਕੜ ਗਈ ਹੈ, ਕੱਢ ਦਿਓ। ਹਾਂ ਯਾਰ, ਸਾਰੀ ਸਾਰੀ ਆਈ ਕਰਕੇ ਕੱਢ ਦਿਓ ਬਸ। ਆਨੇ ਉਹਨਾਂ ਕੰਦੇ ਸਾਲੇ ਰੋਟੀ ਖਾ ਗਏ ਯਾਰ। ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ।